ਸ਼ਰਾਰਤੀ ਅਨਸਰ ਹੈ, ਉਹ ਕਹਿਣ ਲੱਗੇ ਵੀ ਇਹ ਸ- ਟੈਂਕਰ ਸਾਨੂੰ ਦੇ ਦੇ, ਸਾਡੇ ਘਰ ਦੇ ਅੱਗੇ ਲਾ ਦੇ, ਤੂੰ ਦੂਜਾ ਭਰ ਕੇ ਲਿਆ। ਇਹਨੇ ਨਹੀਂ ਲਾਈ ਹੈ, ਇਹਨੇ ਪਿੱਛੇ ਜਾ ਕੇ ਕੁੱਟਮਾਰ ਕੀਤੀ ਇਹਦੇ ਨਾਲ।
ਖੁਦ ਆਪ ਟੈਂਕਰਾਂ ਤੇ ਬੈਠ ਕੇ ਟੈਂਕਰ ਘਰ ਘਰ ਪਾਣੀ ਭਰਾਇਆ ਮੈਂ।
ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਅੱਗੇ?
ਉਸ ਤੋਂ ਬਾਅਦ ਮੈਂ ਆ ਰਿਹਾ, ਮੈਂ ਕਿਹਾ ਟੈਂਕਰ ਭਰ ਕੇ ਮੈਂ ਹੋਰ ਲਿਆ ਰਿਹਾ, ਤੇ ਉਹ ਕਹਿੰਦੇ ਵੀ ਮੇਰੇ ਉੱਥੇ ਕਿਉਂ ਨਹੀਂ ਲੱਗੇ।
ਜੀ, ਫਿਰ ਕਿੰਨੇ ਨਾਲ ਕੁੱਟ- ਕਿੰਨੇ ਕਿੰਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨੇ ਦੋ ਤਿੰਨ ਬੰਦੇ ਸੀਗੇ, ਮੈਂ ਉਹਨਾਂ ਨੂੰ ਚਲੋ ਵੀ ਭੀੜ 'ਚ ਸੀਗੇ ਇਕੱਠੇ ਹੋ ਕੇ, ਮੈਂ ਕਿਹਾ ਵੀ ਸਾਈਡ ਹੋ ਜਾ, ਸਾਈਡ ਤੇ ਹੋ ਰਿਹਾ ਤੇ ਮੇਰੇ ਪਿੱਛੇ ਜਾ ਕੇ ਉਹਨਾਂ ਨੇ ਕੁੱਟਮਾਰ ਕੀਤੀ।
ਵੀ ਜਦ ਤੱਕ ਦੋਸ਼ੀ ਨਹੀਂ ਗ੍ਰਿਫਤਾਰ ਹੋਊਗੇ, ਉਹ ਨਹੀਂ ਪਰਚਾ ਹੋਊਗਾ, ਜਦ ਤੱਕ ਸਾਡਾ ਕੰਮ ਬੰਦ ਰਹੂਗਾ, ਸੀਵਰੇਜ ਦਾ ਵੀ, ਵਾਟਰ ਸਪਲਾਈ ਦਾ ਵੀ। ਅਸੀਂ ਕੰਮਾਂ ਤੇ ਕਿਸੇ ਨਹੀਂ ਜਾਣਾ। ਇੱਕ ਜ਼ੋਨ ਡੀ ਦੇ ਵਿੱਚ ਸਾਡਾ ਮੁਲਾਜ਼ਮ ਹੈ, ਉਹਦਾ ਕੁੱਟਮਾਰ ਹੋਈ ਹੈ, ਪੰਜ ਸੱਤ ਦਸ ਦਿਨ ਹੋ ਗਏ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਕਿਸੇ ਮੁਲਾਜ਼ਮ ਨੂੰ ਅਸੀਂ ਭੇਜਦੇ ਹਾਂ ਉੱਥੇ ਕੋਈ ਠੀਕ ਕਰਨ ਵਾਸਤੇ, ਉਹਨਾਂ ਹੱਥਾਪਾਈ ਕਿਹੜੀ ਹੈਗੀ ਹੈ ਬਿਲਕੁਲ ਟੋਟਲੀ ਗਲਤ ਆ ਤੇ ਇਹਦੇ ਵਿਰੁੱਧ ਜਿਹੜੀ ਹੈਗੀ ਆ, ਅਸੀਂ ਮੁਲਾਜ਼ਮਾਂ ਨਾਲ ਖੜੇ ਹਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਉਹ ਕੁਝ ਕਰਾਂਗੇ।
ਆਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਤਾਜਪੁਰ ਰੋਡ ਦੇ ਉੱਤੇ ਕੱਲ ਜਿਹੜੀ ਹੈ ਟਿੱਬਾ ਰੋਡ ਦੇ ਉੱਤੇ ਬਿਜਲੀ ਤੇ ਪਾਣੀ ਨਹੀਂ ਆ ਰਿਹਾ ਸੀ, ਜਿਸ ਦੇ ਚਲਦੇ ਹੋਏ ਇੱਕ ਅ, ਕਰਮਚਾਰੀ ਹੈ ਨਗਰ ਨਿਗਮ ਦਾ, ਜੋ ਮੇਰੇ ਮਗਰ ਖੜੇ ਹੋਏ ਨੇ, ਵਿਜੇ ਕੁਮਾਰ, ਇਹ ਉੱਥੇ ਜਾਂਦੇ ਨੇ, ਇਹ ਕੰਪਲੇਂਟ ਵੀ ਦਿੰਦੇ ਥਾਣਾ ਟਿੱਬਾ ਦੇ ਵਿੱਚ ਉਹਨਾਂ ਨਾਲ ਕੁੱਟਮਾਰ ਹੁੰਦੀ ਹੈ। ਲੇਕਿਨ ਜਿੰਨੇ ਵੀ ਸਫਾਈ ਕਰਮਚਾਰੀ ਨੇ, ਜਿੰਨੇ ਵੀ ਕਰਮਚਾਰੀ ਨੇ ਧਰਨਾ ਲਗਾਤਾ ਜ਼ੋਨਲ ਕਮਿਸ਼ਨਰ ਜੈਨ ਜੀ ਦੇ ਦਫ਼ਤਰ ਦੇ ਬਾਹਰ, ਕੀ ਮੰਗ ਕੀ ਹੈ, ਗੱਲਬਾਤ ਵੀ ਕਰ ਲਾਂਗੇ। ਲੇਕਿਨ ਜੈਨ ਸਾਹਿਬ, ਸਫਾਈ ਕਰਨੀ ਕੋਈ ਗੁਨਾਹ ਹੈਗਾ? ਕਿ ਵਾਟਰ ਸਪਲਾਈ ਦੇਣਾ ਕੋਈ ਗੁਨਾਹ ਹੈਗਾ? ਕਿ ਮੁਲਾਜ਼ਮ ਨਾਲ ਕੁੱਟ ਕਰਨੀ ਕੋਈ ਵਾਜਬ ਹੈਗਾ?
ਦੇਖੋ, ਮੈਨੂੰ ਜਿਹੜੀ ਅੱਜ ਸਵੇਰੇ ਪਤਾ ਲੱਗੀ ਸੀ ਗੱਲ ਤੇ ਇਸ ਲਈ ਮੈਂ ਇੱਥੇ ਆਇਆ ਵਾਂ ਧਰਨੇ ਵਾਸਤੇ। ਅਸੀਂ ਮੁਲਾਜ਼ਮਾਂ ਦੇ ਨਾਲ ਖੜੇ ਹਾਂ ਤੇ ਕੋਈ ਵੀ ਦੇਖੋ, ਹਰ ਚੀਜ਼ ਵਾਸਤੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ।
ਜੀ ਜੀ
ਅਸੀਂ ਮੁਲਾਜ਼ਮ ਹੈਗੇ ਆ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਸ ਵਾਰ ਕੋਈ ਸਾਡੇ ਨਾਲ ਹੱਥਾਪਾਈ ਕਰੇ।
ਜੀ ਜੀ
ਦੇਖੋ, ਹਰ ਚੀਜ਼ ਦਾ ਇੱਕ ਸੋਲੂਸ਼ਨ ਹੁੰਦਾ ਵਾ, ਕੋਈ ਬੰਦਾ ਸ਼ਿਕਾਇਤ ਕਰ ਸਕਦਾ ਵਾ, ਕਾਰਪੋਰੇਸ਼ਨ ਆ ਕੇ ਕਮਿਸ਼ਨਰ ਸਾਹਿਬ ਹੈਗੇ ਨੇ, ਸਾਨੂੰ ਦੇ ਸਕਦਾ ਵਾ ਕਿ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ।
ਜੀ ਜੀ
ਕਿਸੇ ਮੁਲਾਜ਼ਮ ਨੂੰ ਅਸੀਂ ਭੇਜਦੇ ਹਾਂ ਉੱਥੇ ਕੋਈ ਠੀਕ ਕਰਨ ਵਾਸਤੇ, ਉਹਨਾਂ ਹੱਥਾਪਾਈ ਕਿਹੜੀ ਹੈਗੀ ਹੈ ਬਿਲਕੁਲ ਟੋਟਲੀ ਗਲਤ ਆ ਤੇ ਇਹਦੇ ਵਿਰੁੱਧ ਜਿਹੜੀ ਹੈਗੀ ਆ, ਅਸੀਂ ਮੁਲਾਜ਼ਮਾਂ ਨਾਲ ਖੜੇ ਹਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਉਹ ਕੁਝ ਕਰਾਂਗੇ।
ਜੀ। ਲੇਕਿਨ ਕੱਲ ਕਾਰ ਅ, ਕ- ਇਹਨਾਂ ਦੀ ਜੇ ਥਾਣੇ ਦੇ ਬਾਹਰ ਜਦੋਂ ਕੰਪਲੇਂਟ ਦਿੱਤੀ ਸੀ, ਇਹਨਾਂ ਦੀ ਪੂਰੀ ਇੰਟਰਵਿਊ ਚੱਲੀ ਹੈ, Ludhiana Live ਵੀ ਚੱਲੀ ਹੈ, ਕਿਉਂਕਿ ਇਹਨਾਂ ਨਾਲ ਜੋ ਜ਼ਿਆਦਤੀ ਹੋਈ ਇਹਨਾਂ ਸਾਰਾ ਦੱਸਿਆ ਵੀ ਹੈਗਾ। ਲੇਕਿਨ ਇਹ ਵਿਚਾਰੇ ਇੱਕ ਆਸ ਤੇ ਬੈਠੇ ਹੋਏ ਨੇ ਕਿ ਸਾਡੇ ਕਮਿਸ਼ਨਰ ਸਾਡੇ ਨਾਲ ਚੱਲਣ, ਸਾਡੇ ਸਫਾਈ ਕਰਮਚਾਰੀ ਸਾਡੇ ਨਾਲ ਹੈ। ਇੱਕ ਆਸ ਹੁੰਦੀ ਹੈ ਕਿ ਮੈਂ ਟਿਊਬਵੈੱਲ ਸਹੀ ਕਰਾਉਣ ਗਿਆ, ਟਿਊਬਵੈੱਲ ਨੂੰ ਲੱਗ ਜਾਂਦਾ ਕੋਈ ਸੱਤ ਅੱਠ ਘੰਟੇ ਸਹੀ ਹੋਣ ਨੂੰ ਲੱਗ ਜਾਂਦੇ, ਕਈ ਵਾਰੀ ਮੋਟਰ ਖਰਾਬ ਹੁੰਦੀ ਹੈ, ਉਸ ਚੀਜ਼ਾਂ ਨੂੰ ਟਾਈਮ ਲੱਗਦਾ। ਲੇਕਿਨ ਇਹਦਾ ਕੀ ਕਸੂਰ ਸੀਗਾ ਕਿ ਇਸ ਨਾਲ ਹੀ ਕੁੱਟਮਾਰ ਕਰ ਦਿੱਤੀ ਗਈ? ਲੇਕਿਨ ਇਹਨੂੰ ਆਸ ਹੈ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਕਾਰਵਾਈ ਆਸ ਨਹੀਂ ਹੈ, ਇਹ ਯਕੀਨਨ ਅਸੀਂ ਬਣਾਵਾਂਗੇ ਕਾਰਵਾਈ। ਇਹਦੇ ਵਿੱਚ ਇਹ ਕਿਸੇ ਤਰ੍ਹਾਂ ਦਾ ਨਹੀਂ ਹੈ ਕਿ ਈਵਨ ਕਿ ਇਹ ਤਾਂ ਚੀਜ਼ ਮੇਰੇ ਨਾਲ ਵੀ ਕਿ ਕੋਈ ਬੰਦਾ ਕਰੇਗਾ ਤਾਂ ਮੈਂ ਵੀ ਇਸ ਚੀਜ਼ ਨੂੰ ਡਟ ਕੇ ਮੁਕਾਬਲਾ ਕਰਾਂਗਾ। ਪਰ ਇਹ ਹੈ ਕਿ ਵਿਜੇ, ਇਹਨੂੰ ਮੈਂ ਬਹੁਤ ਦੇਰ ਤੋਂ ਜਾਣਦਾ ਵਾਂ, ਇਹ ਡੈਡੀਕੇਟਿਡ ਬੰਦਾ ਹੈਗਾ ਵਾ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ ਆ। ਅਸੀਂ ਕਾਰਪੋਰੇਸ਼ਨ ਕਮਿਸ਼ਨਰ ਸਾਰੇ ਇਹਨਾਂ ਨਾਲ ਖੜੇ ਨੇ, ਜੋ ਵੀ ਕਾਨੂੰਨ ਦੀ ਕਾਰਵਾਈ ਕਾਨੂੰਨੀ ਕਾਰਵਾਈ ਹੈਗੀ ਆ, ਉਹ ਅਸੀਂ ਕਰਾਵਾਂਗੇ।
ਲੇਕਿਨ ਇਹ ਦੇਖੋ, ਤੁਹਾਡੇ ਸਾਹਮਣੇ ਦੱਸੋ ਕੀ ਹੋਇਆ ਸੀ ਵਿਜੇ ਉਸ ਸਮੇਂ, ਕਿੱਥੇ ਗਏ ਸੀਗੇ, ਕੀ ਕਰ ਰਹੇ ਸੀਗੇ?
ਉਸ ਟਾਈਮ ਮੈਂ ਜੀ ਟੈਂਕਰ ਲਾ ਰਿਹਾ ਸੀਗਾ, ਖੁਦ ਆਪ ਟੈਂਕਰਾਂ 'ਤੇ ਬੈਠ ਕੇ ਟੈਂਕਰ ਘਰ ਘਰ ਪਾਣੀ ਭਰਾਇਆ ਮੈਂ।
ਜੀ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਅੱਗੇ?
ਤੇ ਉਸ ਤੋਂ ਬਾਅਦ ਮੈਂ ਆ ਰਿਹਾ, ਮੈਂ ਕਿਹਾ ਟੈਂਕਰ ਭਰ ਕੇ ਮੈਂ ਹੋਰ ਲਿਆ ਰਿਹਾ, ਤੇ ਉਹ ਕਹਿੰਦੇ ਵੀ ਮੇਰੇ ਉੱਥੇ ਕਿਉਂ ਨਹੀਂ ਲੱਗੇ।
ਜੀ, ਫਿਰ ਕਿੰਨੇ ਨਾਲ ਕੁ- ਕਿੰਨੇ ਕਿੰਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨੇ ਦੋ ਤਿੰਨ ਬੰਦੇ ਸੀਗੇ, ਮੈਂ ਉਹਨਾਂ ਨੂੰ ਚਲੋ ਵੀ ਭੀੜ 'ਚ ਸੀਗੇ ਇਕੱਠੇ ਹੋ ਕੇ, ਮੈਂ ਕਿਹਾ ਵੀ ਸਾਈਡ ਹੋ ਜਾ, ਸਾਈਡ 'ਤੇ ਹੋ ਰਿਹਾ ਤੇ ਮੇਰੇ ਪਿੱਛੇ ਜਾ ਕੇ ਉਹਨਾਂ ਨੇ ਕੁੱਟਮਾਰ ਕੀਤੀ।
ਜਦੋਂ ਥਾਣੇ ਗਏ ਹੋ ਫਿਰ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਐਪਲੀਕੇਸ਼ਨ ਲੈ ਲਈ ਜੀ ਤੇ ਉਹ ਕਹਿੰਦੇ ਵੀ ਅਸੀਂ ਉਹਨਾਂ 'ਤੇ ਪਰਚਾ ਦੇਵਾਂਗੇ, ਹਾਲੇ ਤੱਕ ਫੋਨ ਨਹੀਂ ਆਇਆ ਉਹਨਾਂ ਦਾ।
ਹੂੰ ਲੇਕਿਨ ਉਹ ਪ੍ਰਦਰਸ਼ਨਕਾਰੀ ਜਦੋਂ ਪਰਚਾ ਦਰਜ ਹੋਏਗਾ ਉਹਨਾਂ ਦੇ ਉੱਤੇ, ਉਹ ਵੀ ਕੋਈ ਨਾ ਕੋਈ ਪ੍ਰੋਟੈਸਟ ਕਰਨਗੇ, ਫਿਰ ਉਸ ਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੀਏ ਜੀ, ਕਾਨੂੰਨ ਇੱਕ ਇੱਕ ਚੀਜ਼ ਹੈਗੀ ਆ, ਹਰ ਚੀਜ਼ ਬੰਦੇ ਦਾ ਰਾਈਟ ਹੈਗਾ ਵਾ।
ਹੂੰ
ਕਾਨੂੰਨ ਦੇ ਮੁਤਾਬਿਕ ਜੋ ਚੀਜ਼ ਜਿਹਦਾ ਕਸੂਰ ਹੈਗਾ ਵਾ, ਕਾਨੂੰਨ ਦੇ ਮੁਤਾਬਿਕ ਜੋ ਹੈਗਾ ਵਾ, ਜਿਨ੍ਹਾਂ ਨੇ ਪੁਲਿਸ ਹੈ, ਡਿਪਾਰਟਮੈਂਟ ਜਿਹੜਾ ਹੈਗਾ ਵਾ, ਉਹ ਸਟ੍ਰਿਕਟ ਐਕਸ਼ਨ ਅਸੀਂ ਲੈਣ ਵਾਸਤੇ ਸਿਫਾਰਿਸ਼ ਵੀ ਕਰਾਂਗੇ ਕਿ ਇੱਦਾਂ ਭਵਿੱਖ ਵਿੱਚ ਇੱਦਾਂ ਦੀ ਚੀਜ਼ ਨੌਬਤ ਨਾ ਆਵੇ।
ਬਿਲਕੁਲ। ਕਿਆ ਸਾਰੇ ਬੈਠੇ ਨੇ, ਇੱਕ ਆਸ ਤੇ ਹੁੰਦੇ ਜ਼ੋਨਲ ਕਮਿਸ਼ਨਰ ਦੀ, ਉੱਤੇ ਕਮਿਸ਼ਨਰ ਤੋਂ ਬਾਅਦ ਜ਼ੋਨਲ ਕਮਿਸ਼ਨਰ, ਤੁਹਾਡੀ ਆਸ ਤੇ ਨੇ ਇਹ ਸਾਰੇ।
ਵਿਸ਼ਾਲ ਜੀ ਵਿਸ਼ਾਲ ਜੀ ਇਹ ਚੀਜ਼ ਮੈਂ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਵਾਂ, ਆਸ ਦੇ ਕਾਰਨ ਹੀ ਆ ਮੈਂ ਇੱਥੇ ਆਇਆ ਵਾਂ, ਇਹਨਾਂ ਨਾਲ ਖੜਾ ਵਾਂ। ਮੈਂ ਵਰਡਸ ਮੈਂ ਬਾਰ-ਬਾਰ ਕਹਿ ਰਿਹਾ ਵਾਂ, ਮੈਂ ਇਹਨਾਂ ਨਾਲ ਮੁਲਾਜ਼ਮਾਂ ਨਾਲ ਖੜਾ ਵਾਂ ਤੇ ਪਲੱਸ ਵਿਜੇ ਨੂੰ ਤਾਂ ਮੈਂ ਪਰਸਨਲੀ ਜਾਣਦਾ ਵਾਂ।
ਬਿਲਕੁਲ।
ਹਰ ਲੈਵਲ ਦਾ ਜਿਹੜੇ ਆਹ ਦੇਖੋ ਆਹ ਵੀ ਖੜੇ ਨੇ, ਇਹਨਾਂ ਨੂੰ ਮੈਂ ਜਾਣਦਾ ਵਾਂ। ਇਹ ਹਰ ਚੀਜ਼ ਸਾਨੂੰ ਪਤਾ ਵਾ, ਜਿਹੜਾ ਬੰਦਾ ਮਿਹਨਤ ਕਰਦਾ ਵਾ, ਐਡਮਿਨਿਸਟ੍ਰੇਸ਼ਨ ਉਹਦੇ ਨਾਲ ਖੜੀ ਖੜੀ ਆ।
ਤੁਸੀਂ ਹੁਣ ਇਹ ਜ਼ੋਨਲ ਕਮਿਸ਼ਨਰ ਮੁਰਦਾਬਾਦ ਦੇ ਨਾਰੇ ਲਗਾ ਰਹੇ ਸੀਗੇ, ਕਮਿਸ਼ਨਰ ਸਾਹਿਬ ਖੁਦ ਆ ਗਏ।
ਅਸੀਂ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਦੇ। ਅਸੀਂ ਨਾਰੇ ਤਾਂ ਲਾਏ ਆ ਵੀ ਕੱਲ ਵੀ ਸਾਡਾ ਸੁਪਰਵਾਈਜ਼ਰ ਵਿਜੇ ਕੁਮਾਰ ਜੀ, ਇਹਨਾਂ ਦੇ ਨਾਲ ਬਦਸਲੂਕੀ ਹੋਈ, ਕੁੱਟਮਾਰ ਹੋਈ ਹੈ।
ਜੀ
ਕਿਹਦੇ ਕਰਕੇ? ਇਹ ਸ਼ਰਾਰਤੀ ਅਨਸਰ ਹੈ, ਉਹ ਕਹਿਣ ਲੱਗ ਵੀ ਇਹ ਸ- ਟੈਂਕਰ ਸਾਨੂੰ ਦੇ ਦੇ, ਸਾਡੇ ਘਰ ਦੇ ਅੱਗੇ ਲਾ ਦੇ, ਤੂੰ ਦੂਜਾ ਭਰ ਕੇ ਲਿਆ।
ਜੀ ਹੂੰ ਹੂੰ
ਇਹ ਗੱਲ ਇਹਨੇ ਦੱਸੀ ਨੀ, ਮੈਂ ਛੋਟੇ ਭਰਾ ਨੂੰ ਕਿਹਾ ਵੀ ਇਹ ਗੱਲ ਜ਼ਰੂਰ ਦੱਸਿਆ ਕਰੋ। ਉਹ ਕਾਰਨ ਪੁੱਛਦੇ ਆ ਵੀ ਕਿਉਂ ਲੜਾਈ ਹੋਈ ਹੈ।
ਜੀ ਹਾਂ
ਉਹ ਕਹੇ ਟੈਂਕਰ ਮੇਰੇ ਘਰ ਦੇ ਅੱਗੇ ਲਾ ਦੇ, ਇਹਨੇ ਨਹੀਂ ਲਾਈ ਹੈ, ਇਹਨੇ ਪਿੱਛੇ ਜਾ ਕੇ ਕੁੱਟਮਾਰ ਕੀਤੀ ਇਹਦੇ ਨਾਲ।
ਹਾਂ ਅੱਛਾ, ਸਿਰਫ ਪਾਣੀ ਪਿੱਛੇ?
ਅਸੀਂ ਪਾਣੀ ਪਿੱਛੇ ਹੀ। ਹੁਣ ਇਹਨੇ ਇਹ ਵੀ ਕਿਹਾ ਵੀ ਮੋਟਰ ਦੋ ਵਜੇ ਠੀਕ ਹੋ ਜਾਏਗੀ, ਜਦ ਤੱਕ ਮੈਂ ਘਰ ਘਰ ਜਾ ਕੇ ਪਾਣੀ ਦਊਂਗਾ।
ਬਿਲਕੁਲ।
ਇਹਦਾ ਕਸੂਰ ਕੁਛ ਨਹੀਂ ਹੈ, ਮੋਟਰ ਮੋਟਰ ਨੇ ਠੀਕ ਕਰਨੀ ਹੈ, ਇਹਨੇ ਸਿਰਫ ਪਾਣੀ ਸਪਲਾਈ ਕਰਨ ਦੇਣੀ ਹੈ।
ਤੁਹਾਡਾ ਕਸੂਰ।
ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ, ਠੀਕ ਹੈ ਗਰਮੀ ਦੇ ਵਿੱਚ ਪਾਣੀ ਦੀ ਕਿੱਲਤ ਹੁੰਦੀ ਹੈ, ਪਰ ਅਸੀਂ ਹਰ ਚੀਜ਼ ਕਮਿਸ਼ਨਰ ਸਾਹਿਬ ਨੇ ਇਹਨਾਂ ਸਾਰਿਆਂ ਨੂੰ ਡਿਊਟੀਆਂ ਦੇ ਦਿੱਤੀਆਂ ਹੋਈਆਂ ਵਾ।
ਬਿਲਕੁਲ।
ਅਗਰ ਕਿਸੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਪਾਣੀ ਦੀ, ਅਸੀਂ ਆਫ ਆਵਰਸ ਦੇ ਵਿੱਚ ਵੀ ਜਾ ਕੇ ਸਪਲਾਈ ਕਰਦੇ ਹਾਂ। ਪਰ ਪਬਲਿਕ ਨੂੰ ਅਪੀਲ ਹੈਗੀ ਆ, ਇਹਨਾਂ ਜਿਹੜਾ ਹਾਥਾਪਾਈ ਕਿਹੜੀ ਹੈਗੀ ਆ ਨਾ ਕਰਨ। ਕੋਈ ਕੰਪਲੇਂਟ ਹੈਗੀ ਆ, ਸਾਡੇ ਮੋਬਾਈਲ ਨੰਬਰਸ ਹੈਗੇ ਨੇ, ਕਮਿਸ਼ਨਰ ਸਾਹਿਬ ਦੇ ਹੈਗੇ ਨੇ, ਸਾਰੇ ਸੀਨੀਅਰ ਆਫੀਸਰਸ ਦੇ ਹੈਗੇ ਨੇ, ਉਹਨਾਂ ਨੂੰ ਫੋਨ ਕਰਕੇ ਕਹਿਣ ਕਿ ਇਹ ਚੀਜ਼ ਨਹੀਂ ਆ।
ਲੇਕਿਨ ਜੈਨ ਸਾਹਿਬ,
ਦੇਖੋ ਦੇਖੋ ਇਹਦਾ ਕੋਈ ਸੋਲਿਊਸ਼ਨ ਨਹੀਂ ਆ। ਤੁਸੀਂ ਕਹੋ ਇਹ ਪਬਲਿਕ ਹੱਥ ਕਿਉਂ ਚੱਕਦੀ ਆ ਜਾਂ ਨਹੀਂ ਚੱਕਦੀ, ਇਹ ਕਿਉਂ ਨਹੀਂ ਚੱਕਣਾ ਚਾਹੁੰਦਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅਸੀਂ ਆਪਣੀ ਕਾਰਵਾਈ ਕਰਾਂਗੇ।
ਹੂੰ ਨਹੀਂ, ਲੇਕਿਨ ਮੈਂ ਇੱਕ ਸਵਾਲ ਆ, ਪਬਲਿਕ ਨੂੰ ਵੀ ਥੋੜਾ ਅ, ਨ- ਅ, ਹੋਣਾ ਚਾਹੀਦਾ, ਨਰਮ ਹੋਣਾ ਚਾਹੀਦਾ ਹੈ, ਨਰਮ ਹੋਣਾ ਚਾਹੀਦਾ ਹੈ।
ਸਰ, ਅਪੀਲ ਕਰ ਰਹੇ ਹਾਂ ਜੀ, ਅਪੀਲ ਅਪੀਲ ਕਰ ਰਹੇ ਹਾਂ ਜੀ ਅਸੀਂ।
ਹਾਂ
ਈਵਨ ਕਿ ਮੈਂ ਵੀ ਪਬਲਿਕ ਦਾ ਪਾਰਟ ਹਾਂ, ਅਗਰ ਮੈਨੂੰ ਵੀ ਕੋਈ ਪ੍ਰੋਬਲਮ ਆਵੇਗੀ ਤਾਂ ਮੈਂ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਵੀ ਕੋਈ ਚੀਜ਼ ਕਹਿੰਦੇ ਆ।
ਹੂੰ ਸਮਾਂ ਤਾਂ ਲੰਘਦਾ ਹੀ ਹੈ।
ਹੁਣ ਸਾਨੂੰ ਲੋ- ਕੋਈ ਅ, ਸਮਾਂ ਦੇਖੋ, ਅਸੀਂ ਆਪ ਕਹਿ ਰਹੇ ਹਾਂ, ਕੋਈ ਇਹ ਨਹੀਂ ਹੈ ਬਟਨ ਦੱਬ ਕੇ ਹਰ ਚੀਜ਼ ਸੋਲੂਸ਼ਨ ਹੋ ਜਾਂਦੀ ਹੈ।
ਨਹੀਂ,
ਮੋਟਰ ਆ, ਟਿਊਬਵੈਲ ਖਰਾਬ ਹੋ ਗਿਆ, ਮੋਟਰ ਕਿੰਨੇ ਫੁੱਟ ਥੱਲੇ ਹੁੰਦੀ ਆ, ਉਹਨੂੰ ਕੱਢਣ ਨੂੰ ਟਾਈਮ ਲੱਗਦਾ ਵਾ, ਤੇ ਜਦ ਤੱਕ ਅਸੀਂ ਅਲਟਰਨੇਟਿਵ ਸੋਲੂਸ਼ਨ ਹੈ, ਟੈਂਕਰ ਪਾਣੀ ਦੇ ਸਭ ਕੁਝ ਅਪੀਲ ਅਸੀਂ ਉੱਥੇ ਪਹੁੰਚਾਉਂਦੇ ਹਾਂ।
ਬਿਲਕੁਲ
ਪਰ ਫਿਰ ਅਸੀਂ ਇਸ ਅਪੀਲ ਕਰਦੇ ਹਾਂ, ਪਲੀਜ਼ ਰਿਕੁਐਸਟ ਹੈ ਮੇਰੀ ਪਬਲਿਕ ਨੂੰ, ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਆਫਿਸਿਸ ਜੋ ਕਮਿਸ਼ਨਰ ਸਾਹਿਬ ਦੇ, ਸਰਕਾਰ ਨੇ ਇੱਕ step by step senior officer ਬਿਠਾਏ ਹੋਏ ਨੇ। ਤੁਸੀਂ ਆ ਕੇ, ਤੁਸੀਂ ਦਫ਼ਤਰ ਦੇ ਵਿੱਚ ਆ ਕੇ ਕਹੋ, ਫੋਨ ਨੰਬਰਸ ਹੈਗੇ ਨੇ, ਆਨਲਾਈਨ ਕੰਪਲੇਂਟ ਕਰ ਸਕਦੇ ਨੇ, ਹਰ ਚੀਜ਼ ਹੈਗੀ ਅਵੇਲੇਬਲ। ਪਲੀਜ਼ ਮੇਰੀ ਰਿਕੁਐਸਟ ਹੈ, ਹੱਥਾਪਾਈ ਕਰਨਾ, ਦੇਖੋ ਇਹਨਾਂ ਦੀ ਵੀ ਡਿਊਟੀ ਹੈ, ਇਹ ਵੀ ਇਨਸਾਨ ਨੇ। ਇਸ ਲਈ ਇਹ ਆ ਕਿ ਗਰਮੀ ਸਾਰਿਆਂ ਦੇ ਵਿੱਚ ਅ, ਜਿਹੜੀ ਅੱਜ ਕੱਲ੍ਹ ਮੌਸਮ ਗਰਮੀ ਦਾ ਹੈਗਾ ਵਾ, ਉਹ ਚੀਜ਼ ਨੂੰ ਨਾ ਲੈਣ ਕਿ ਹਾਂਜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਹੱਥਾਪਾਈ ਨਾ ਕਰਨ। ਬਸ ਇੰਨਾ ਹੀ ਕੁਝ ਮੈਂ ਕਹਿੰਦੇ ਹੋਏ ਮੈਂ ਆਪਣੇ ਵਰਡਸ ਨੂੰ ਕਹਿਣਾ ਵਾ ਕਿ ਪਲੀਜ਼ ਅਸੀਂ ਵਿਜੇ ਨਾਲ ਖੜੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਅਸੀਂ ਕਰਾਂਗੇ।
ਬਿਲਕੁਲ। ਜ਼ੋਨਲ ਕਮਿਸ਼ਨਰ ਜੈਨ ਸਾਹਿਬ ਸੀਗੇ। ਹਾਂਜੀ,
ਮੈਂ ਬੇਨਤੀ ਕਰੂੰ ਕਮਿਸ਼ਨਰ ਸਾਹਿਬ ਜੀ ਨੂੰ ਵੀ ਬੜੀ ਸ਼ਰਮ ਦੀ ਗੱਲ ਹੈ, ਇਹ ਕੱਲ ਕਾਂਡ ਹੋਇਆ ਵਿਜੇ ਜੀ ਨਾਲ ਔਰ ਅੱਜ ਸਵੇਰੇ ਨਾ ਕੋਈ ਜੇਈ, ਨਾ ਕੋਈ ਐਸਡੀਓ, ਨਾ ਕੋਈ ਐਕਸ਼ਨ, ਕਿਸੇ ਨੇ ਵੀ ਸਾਡੇ ਵਿਜੇ ਜੀ ਦਾ ਪਤਾ ਨਹੀਂ ਲਿਆ।
ਇਹ ਖੜੇ ਥਾ ਨਾਲ?
ਇਹ ਤਾਂ ਹੁਣ ਖੜੇ ਆ ਨਾ,
ਹਾਂ, ਕੱਲ ਨਾਲ ਸੀਗੇ ਥਾਣੇ?
ਕੱਲ ਥਾਣੇ ਗਏ, ਉਸ ਤੋਂ ਬਾਅਦ ਸਵੇਰੇ ਅੱਜ ਅੱਜ ਕੀ ਕਰਨਾ?
ਹੂੰ
ਅਸੀਂ ਥਾਣੇ ਗਏ ਇਕੱਲੇ, ਥਾਣੇ ਐਸਡੀਓ ਵੀ ਲਏ ਆ, ਮੈਂ ਕਿਹਾ ਜੀ ਬੰਦਾ ਅਰੈਸਟ ਕੀਤਾ ਤੁਸੀਂ। ਉਹ ਕਹਿੰਦੇ ਹੁਣ ਭੇਜ ਦੇਣ, ਨਾ ਦੱਸੋ ਸਾਨੂੰ। ਉਹ ਕਹਿੰਦੇ ਅਸੀਂ ਦਫ਼ਤਰ ਜਾ ਕੇ ਆਉਂਦੇ ਹਾਂ, ਤੁਸੀਂ ਬੰਦਾ ਅਰੈਸਟ ਕਰਕੇ ਰੱਖੋ, ਪਰਚਾ ਦਿਓ, ਫਿਰ ਉਸ ਤੋਂ ਬਾਅਦ ਅਸੀਂ ਆਵਾਂਗੇ। ਇੱਕ ਮੈਂ ਬੇਨਤੀ ਕਰੂੰਗਾ ਵੀ ਜਦ ਤੱਕ ਦੋਸ਼ੀ ਨਹੀਂ ਗ੍ਰਿਫਤਾਰ ਹੋਊਗੇ, ਉਹ ਨਹੀਂ ਪਰਚਾ ਹੋਊਗਾ, ਜਦ ਤੱਕ ਸਾਡਾ ਕੰਮ ਬੰਦ ਰਹੂਗਾ, ਸੀਵਰੇਜ ਦਾ ਵੀ, ਵਾਟਰ ਸਪਲਾਈ ਦਾ ਵੀ। ਅਸੀਂ ਕੰਮਾਂ ਤੇ ਕਿਸੇ ਨੇ ਨਹੀਂ ਜਾਣਾ। ਇੱਕ ਜ਼ੋਨ ਡੀ ਦੇ ਵਿੱਚ ਸਾਡਾ ਮੁਲਾਜ਼ਮ ਹੈ, ਉਹਦਾ ਕੁੱਟਮਾਰ ਹੋਈ ਹੈ, ਪੰਜ ਸੱਤ ਦਸ ਦਿਨ ਹੋ ਗਏ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਆਹ ਦੇਖੋ ਫੋਟੋ।
ਉਹਨੂੰ ਚਾਕੂ ਮਾਰਿਆ ਗਿਆ।
ਇਹ ਬੜੀ ਸ਼ਰਮ ਦੀ ਗੱਲ ਹੈ।
ਇਹਨਾਂ ਨੇ ਮੈਨੂੰ ਜਦੋਂ ਸਵੇਰੇ ਮੈਂ ਗੱਲ ਕਰ ਰਹੇ ਆ ਤੇ ਇਹਨਾਂ ਦੇ ਪਿੱਛੇ ਆਵਾਜ਼ਾਂ ਆ ਰਹੀਆਂ ਸੀਗੀਆਂ, ਮੈਂ ਜਸਟ ਇਹਨਾਂ ਨੂੰ ਪੁੱਛਿਆ ਕੀ ਗੱਲ ਕੀ ਆ, ਉਹਨਾਂ ਨੇ ਦੱਸਿਆ ਤੇ ਇਮੀਡੀਏਟਲੀ ਮੇਰੇ ਫਾਇਰ ਦਾ ਹੋਇਆ ਸੀ ਆਰਤੀ ਚੌਂਕ ਦੇ ਵਿੱਚ, ਮੈਂ ਉੱਥੇ ਵਿਜ਼ਿਟ ਕਰਨ ਗਿਆ ਸੀਗਾ, ਕਿਉਂਕਿ ਹਰ ਚੀਜ਼ ਕਿਹੜੀ ਹੈਗੀ ਆ ਕੋਈ ਨਾ ਕੋਈ ਡਿਵਾਈਡ ਹੁੰਦੇ ਆ ਵਰਕ, ਤੇ ਉਹਦੇ ਮੁਤਾਬਿਕ ਜਦੋਂ ਮੈਨੂੰ ਪਤਾ ਲੱਗਿਆ ਵਾ ਕਿ ਮੁਲਾਜ਼ਮ ਸਾਥੀਆਂ ਨੇ ਚੀਜ਼, ਮੈਨੂੰ ਵੀ ਇੱਥੇ ਆਉਣ ਦਾ ਮੇਰਾ ਫਰਜ਼ ਬਣਦਾ ਵਾ, ਮੈਂ ਇੱਥੇ ਆਇਆ ਵਾਂ। ਤੇ ਇਸ ਲਈ ਮੈਂ ਸਾਰਿਆਂ ਨੂੰ ਬਸ ਇਹ ਅਪੀਲ ਕਰਾਂਗਾ, ਜੋ ਵੀ ਤੁਸੀਂ ਚਾਹੁੰਦੇ ਹੋ ਉਹ ਅਸੀਂ ਪੂਰੀ ਅ, ਕਮਿਸ਼ਨਰ ਸਾਹਿਬ ਕੋਲੋਂ ਕਾਰਵਾਈ ਕਰਨ ਵਾਸਤੇ ਆਸ਼ਵਾਸਨ ਦਿੰਦਾ ਮੈਂ।
ਬਿਲਕੁਲ। ਇਹ ਸ਼ਖਸ ਥਾਣੇ ਗਿਆ, ਲੇਕਿਨ ਇਹ ਨਾਲ ਐਸਡੀਓ ਵੀ ਸੀਗੇ ਉੱਥੇ, ਤ- ਤਮਾਮ ਜੇਈ ਵੀ ਸੀਗੇ ਉੱਥੇ, ਲੇਕਿਨ ਅੱਜ ਨੂੰ ਕਾਰਪੋਰੇਸ਼ਨ ਬੀ ਜ਼ੋਨ ਦੇ ਅ, ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਬਾਹਰ ਹੀ ਧਰਨਾ ਪ੍ਰਦਰਸ਼ਨ ਕਰਤਾ। ਲੇਕਿਨ ਜੈਨ ਸਾਹਿਬ ਨੇ ਇੱਕ ਬਖੂਬੀ ਗੱਲ ਕੀਤੀ ਕਿ ਮੈਂ ਆਪਣੇ ਵਰਕਰਾਂ ਦੇ ਨਾਲ ਆ, ਜੋ ਕਰਮਚਾਰੀ ਉਹਨਾਂ ਨਾਲ ਆ, ਲੇਕਿਨ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਲੇਕਿਨ ਸਾਫ਼ ਹੀ ਇਹਨਾਂ ਨੇ ਵੀ ਕਹਿਤਾ ਕਿ ਜਦ ਤੱਕ ਕਾਰਵਾਈ ਨਹੀਂ ਹੋਊਗੀ ਤਦ ਤੱਕ ਸਫਾਈ ਨਹੀਂ ਹੋਊਗੀ। ਹੁਣ ਦੇਖਦੇ ਹਾਂ ਕਿ ਕਾਰਵਾਈ ਕਦੋਂ ਹੁੰਦੀ ਹੈ ਤੇ ਇਸ ਵਿਜੇ ਕੁਮਾਰ ਨੂੰ ਇਨਸਾਫ ਕਦੋਂ ਮਿਲਦਾ। ਧਰਨਾ ਲਗਾ ਕੇ ਉਹਨਾਂ ਨੇ ਕਿਹਾ ਕਿ ਵਾਟਰ ਸਪਲਾਈ, ਸੀਵਰ ਸਪਲਾਈ ਜਿਹੜਾ ਵੀ ਹੈਗਾ ਸਾਰਾ ਕੁਝ ਬੰਦ ਕਰ ਦਿੱਤਾ ਜਾਊਗਾ ਜਦ ਤੱਕ ਕਾਰਵਾਈ ਨਹੀਂ ਹੁੰਦੀ।
ਬਾਈ ਯਾਰ, ਉਹਨਾਂ ਨੇ ਕੰਪਲੇਂਟ ਦਿੱਤੀ ਹੋਈ ਹੈ, ਪੜ- ਪੜਤਾਲ ਲਈ ਬੁਲਾਇਆ। ਕੱਲ੍ਹ ਅਨਨੋਨ ਤੇ ਦਿੱਤੀ ਸੀ, ਕਹਿੰਦੇ ਇਹ ਬੰਦੇ ਵੈਰੀਫਾਈ ਕਰਕੇ ਦੱਸਾਂਗੇ।
ਹਾਂਜੀ।
ਤੇ ਅੱਜ ਹੁਣ ਇਹਨਾਂ ਨੇ ਬੰਦੇ ਵੈਰੀਫਾਈ ਕਰਨ ਵਾਸਤੇ ਦਿੱਤੇ ਹੋਏ ਆ।
ਜੀ।
ਦੋ ਬੰਦੇ ਆ ਜਿਹੜੇ, ਇਹਨਾਂ ਨੂੰ ਹੁਣ ਬੁਲਾਇਆ ਪੜਤਾਲ ਵਾਸਤੇ। ਸਾਡੇ ਕੋਲ ਆਉਂਦੇ ਆ ਤਾਂ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।
ਜੀ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।